ਹੈ ਤੇ ਉਸ ਤਰ੍ਹਾਂ ਹੋਇਆ। ਅਸੀਂ ਤੇ ਗਏ ਜੀ ਲੰਗਰ ਲੈ ਕੇ, ਲੰਗਰ ਲੈ ਕੇ ਉੱਥੇ ਚੱਲ 2 ਕੁ ਮਿੰਟ ਵਰਤਾਇਆ, ਫੜਾਤਾ, ਜ਼ਿੰਮੇਵਾਰੀ ਲੈ ਲਈ ਕਿਸੇ ਨੇ। ਅਸੀਂ ਬਹਿ ਕੇ ਦੇਖਣ ਟਰਾਲੀ 'ਚ, ਮੈਂ ਦੂਜੀ ਟਰਾਲੀ 'ਚ ਅੰਜ ਖੜ੍ਹ ਗਿਆ, ਉਹ ਵਿੱਚ ਬਹਿ ਗਿਆ। ਉਹਨੇ ਫੋਨ ਲਾ ਲਿਆ ਜੀ, ਫੋਨ ਲਾ ਲਿਆ। 10 ਮਿੰਟ ਬੈਠੇ ਵੀ ਨਹੀਂ ਹੋਵਾਂਗੇ ਜੀ, ਇੰਨੇ ਅੱਥਰੂ ਗੈਸ ਆਏ ਜਾਂ ਕੋਈ ਸਾਹ ਆਉਣਾ ਔਖਾ ਹੋ ਗਿਆ। ਤੇ ਇੰਨੇ 'ਚ ਮੈਂ ਜਦੋਂ ਮਾੜਾ ਜਿਹਾ ਸਾਹ ਮੈਨੂੰ ਆਇਆ ਤੇ ਮੈਂ ਬੇਟੇ ਵੱਲ ਹੱਥ ਹੁੱਥ ਮਾਰ ਕੇ ਵੇਖਿਆ, ਨਹੀਂ। ਮੈਂ ਆਵਾਜ਼ਾਂ ਮਾਰੀਆਂ ਤੇ ਆਵਾਜ਼ ਨਹੀਂ ਸੁਣੀ। ਮੈਂ ਫੋਨ ਲਾਇਆ, ਲਾਈ ਗਿਆ, ਲਾਈ ਗਿਆ, ਮਤਲਬ ਮੇਰਾ ਸਰੀਰ ਕੰਮ ਕਰਨੋਂ ਹਟ ਗਿਆ ਜੀ। ਮੈਂ ਘਰ ਲਾਇਆ, ਮੈਂ ਕਿਹਾ ਮੇਰੇ ਤੋਂ ਫੋਨ ਨਹੀਂ ਲੱਗ ਰਿਹਾ, ਉਹਨੂੰ ਫੋਨ ਲਾਓ। ਉਹਨੇ ਕੱਟ ਕੇ ਨਾਲ ਦੀ ਨਾਲ 2 ਮਿੰਟ 'ਚ ਫੋਨ ਘਰ ਦੀ ਵਾਈਫ ਨੇ ਕੀਤਾ, ਆਂਦੀ ਏ ਉਹਨੂੰ ਤੇ ਨਰਵਾਣੇ ਵਾਲੇ ਲੈ ਗਿਆ, ਪੁਲਿਸ ਵਾਲੇ ਚੱਕ ਕੇ ਲੈ ਗਏ ਨੇ। ਤੇ ਉਹਨੇ ਮੈਨੂੰ ਇਹ ਗੱਲ ਕਿਹਾ, ਮੰਮੀ ਮੈਨੂੰ ਵੱਢ ਛੱਡਿਆ। ਤੇ ਜਦੋਂ ਉਹਨਾਂ ਉਹ ਗੱਲ ਕੀਤੀ ਤੇ ਮੇਰੇ ਤੇ ਜ਼ਮੀਨ ਧਰਤੀ ਨਿਕਲ ਗਈ ਥੱਲਿਓਂ ਜੀ। ਤੇ ਫਿਰ ਅਸੀਂ ਉਹ ਆਂਹਦੇ ਨਰਵਾਣੇ ਲੈ ਗਏ ਨੇ। ਮੈਂ ਬ੍ਰਦਰ ਨੂੰ ਫੋਨ ਕੀਤਾ, ਮੈਂ ਕਿਹਾ ਨਰਵਾਣੇ ਆਂਹਦੇ ਲੈ ਗਏ, ਮੈਂ ਭੱਜ, ਅਸੀਂ ਵੀ ਚਲ ਗੱਡੀ ਲਾਈ ਤੇ ਉਹਨੂੰ ਮੈਂ ਜਾ ਕੇ ਪੁੱਛਿਆ, ਉਹ ਆਂਹਦਾ ਮੈਂ ਐਂਬੂਲੈਂਸ 'ਚ ਬਹਿ ਗਿਆ ਉਹਨਾਂ ਕੋਲ ਨਰਵਾਣੇ, ਉਹ ਰੋਹਤਕ ਨੂੰ ਜਾ ਰਹੇ ਨੇ। ਮੈਂ ਨਾਲ
ਇਹ ਇਹਨਾਂ ਦੇ ਬ੍ਰਦਰ ਨੂੰ ਜਦ ਇਹਨਾਂ ਨੇ ਫੋਨ ਲਾਇਆ, ਉਹ ਪਹੁੰਚ ਗਏ ਸੀ।
ਹਾਂ, ਉਹ ਕਹਿੰਦਾ ਉਹ ਰੋਹਤਕ ਨੂੰ ਜਾ ਰਹੇ ਨੇ। ਮੈਂ ਐਂਬੂਲੈਂਸ, ਮੈਂ ਕਿਹਾ ਮੇਰੀ ਇੱਕ ਵਾਰ ਉਹਦੀ ਫੋਟੋ ਵਿਖਾ, ਮੈਂ ਕਿਹਾ ਉਹਨੂੰ ਮੂਵੀ ਕਰਕੇ ਵਿਖਾ ਮੈਨੂੰ। ਆਂਹਦਾ ਉਹ ਰੋਣ ਲੱਗ ਗਿਆ, ਆਂਹਦਾ ਮੈਂ ਤੈਨੂੰ ਕੀ ਮੂਵੀ ਵਿਖਾਵਾਂ। ਬਸ ਉੱਥੋਂ ਬਾਅਦ 'ਚ ਮੈਂ ਇਹਨੂੰ ਘੰਟਾ ਡੇਢ ਹੋਸ਼ ਨਹੀਂ ਆਈ, ਮੈਂ ਤੇ ਬਸ ਉੱਥੇ ਪਈ ਰਿਹਾ, ਪੈ ਰਿਹਾ। ਇਹਦੀ ਮੰਮੀ ਮੇਰੇ ਕੋਲ ਸੀ, ਉਹ ਮੈਨੂੰ ਕੁਛ ਪਾਣੀ ਪੂਣੀ ਪਿਆਉਂਦੀ ਰਹੀ, ਮੈਂ ਬੋਲਿਆ ਨਹੀਂ ਗਿਆ, ਮੈਂ ਲੰਮਾ ਪੈ ਗਿਆ। ਮੈਂ ਉੱਥੇ ਜਾ ਕੇ ਵੇਖਿਆ ਜੀ, ਜਦੋਂ ਮੈਂ ਜਾ ਕੇ ਵੇਖਿਆ ਫਿਰ ਨਹੀਂ ਮੈਨੂੰ ਕੋਈ ਪਤਾ ਲੱਗਾ ਵੀ ਕੀ ਮੇਰੇ ਬੇਟੇ ਨਾਲ ਹੋ ਰਿਹਾ ਕੀ ਨਹੀਂ। ਪਛਾਣ 'ਚ ਉਹਨੇ ਸਾਰੇ ਹੀ ਤੋੜਿਆ ਪਿਆ ਜੀ ਬਿਲਕੁਲ ਹੀ, ਤੇ ਦੋ ਜਗ੍ਹਾ ਲੱਤ ਤੋੜੀ ਆ, ਸਾਰਾ ਮੂੰਹ ਭੰਨਿਆ, ਸਿਰ ਭੰਨਿਆ। ਤੇ ਕਸੂਰ ਉਹਦਾ ਕੀ ਸੀ ਜੀ? ਲੰਗਰ ਲੈ ਗਿਆ ਸੀ ਤੇ ਬੈਠਾ ਸੀ। ਹੁਣ ਬਾਕੀ ਉਹ ਆਏ ਨਾਲ ਰਹਿੰਦੇ ਨੇ, ਇਹਨਾਂ ਨੂੰ ਪਤਾ ਜੀ। ਮੈਂ ਤੇ ਉਦੋਂ ਦਾ, ਮੈਂ ਇੱਕ ਹੋਰ ਗੱਲ ਜੀ, ਮੈਨੂੰ ਚੌਥਾ ਦਿਨ ਹੋ ਗਿਆ ਜੀ, ਮੈਂ ਰੋਟੀ ਮੂੰਹ ਨਹੀਂ ਲਾ ਕੇ ਵੇਖੀ ਜੀ। ਮੈਂ ਸਿਰਫ ਚਾਹ ਦੇ ਪਾਣੀ ਦੇ ਸਿਰ ਤੇ ਚੱਲ ਰਿਹਾ ਜੀ।
ਨਾ ਮੇਰਾ ਵੀ ਨਾ ਤੁਸੀਂ ਦੱਸੋ, ਗੁਰਵਿੰਦਰ ਦੱਸੋ, ਨੇੜੇ ਹੋ ਕੇ ਦੱਸ ਦੇ ਤੂੰ, ਉਹਨੂੰ ਨੇੜੇ ਕਰ ਲੈ, ਇਹਨੂੰ ਖਿੱਚ ਲੈ, ਉੱਥੇ ਹੀ ਬੋਲ ਦੇ, ਬੋਲ।
ਤੇ ਜਦੋਂ ਉਹਨੂੰ ਚੱਕਿਆ, ਮੈਨੂੰ ਫੋਨ ਕੀਤਾ ਉਹਨੇ ਥੋੜ੍ਹੇ ਟਾਈਮ ਬਾਅਦ, ਕਹਿੰਦਾ ਕਿ ਮੈਨੂੰ ਬਚਾ ਲੈ ਆ ਕੇ, ਜਿੱਥੇ ਵੀ ਹੈਗਾ ਮੇਰੇ ਕੋਲ ਆ ਜਾ ਜਲਦੀ। ਅਸੀਂ ਥੋੜ੍ਹਾ ਪਿੱਛੇ ਸੀਗੇ, ਸਾਨੂੰ ਪਤਾ ਨਹੀਂ ਲੱਗਾ ਕਦੋਂ ਲੈ ਗਏ ਚੱਕ ਕੇ। ਕਹਿੰਦਾ ਮੈਨੂੰ ਬਚਾ ਲੈ ਆ ਕੇ, ਮੈਨੂੰ ਬਹੁਤ ਜ਼ਿਆਦਾ ਮਾਰਿਆ ਇਹਨਾਂ ਨੇ, ਮੇਰੀ ਲੱਤ ਫ੍ਰੈਕਚਰ ਹੋ ਗਈ ਇੱਥੇ, ਮੇਰਾ ਜਬਾੜਾ ਟੁੱਟ ਗਿਆ। ਚਲੋ ਜਦੋਂ ਅਸੀਂ ਫਿਰ ਬਾਰਡਰ ਬੰਦ ਸੀ, ਸਾਨੂੰ ਉੱਤੋਂ ਦੂਰ ਦੀ ਹੋ ਕੇ ਜਾਣਾ ਪੈਣਾ ਸੀ, ਅਸੀਂ ਰੋਹਤਕ ਕੇ ਪਹੁੰਚ ਗਏ। ਫਿਰ ਅਸੀਂ ਜਦੋਂ ਵਾਪਸ ਉੱਥੇ ਪਹੁੰਚੇ, ਸਾਡੇ ਜਾਂਦਿਆਂ ਨੂੰ ਸੱਟਾਂ ਕਾਫੀ ਸੀ, ਲੱਤ ਫ੍ਰੈਕਚਰ ਹੋ ਗਈ ਦੋ ਜਗ੍ਹਾ ਤੋਂ, ਦੰਦ ਟੁੱਟ ਗਏ, ਜਬਾੜਾ ਟੁੱਟ ਗਿਆ, ਸਿਰ 'ਚ ਸੱਟ ਕਾਫੀ ਜ਼ਿਆਦਾ ਆ।
ਚਲੋ ਅਸੀਂ ਜਦੋਂ ਹਾਲਾਤ ਉਹਦੇ ਦੇਖੇ, ਸਾਨੂੰ ਲੱਗਾ ਕਿ ਇੱਥੇ ਨਹੀਂ ਇਲਾਜ ਹੋਣਾ। ਕਿਸੇ ਨੇ ਉਹਨੂੰ ਪਹਿਲਾਂ ਤਾਂ ਦੇਖਿਆ ਹੀ ਨਹੀਂ ਗਾ ਉੱਥੇ ਜਾ ਕੇ। ਜਦੋਂ ਐਡਮਿਟ ਕੀਤਾ, ਫਿਰ ਅਸੀਂ ਉਹਨਾਂ ਨੂੰ ਕਿਹਾ ਕਿ ਸਾਨੂੰ ਰੈਫਰ ਕਰ ਦਿਓ, ਡੀਐਮਸੀ ਕਰ ਦਿਓ ਚਾਹੇ 40 'ਚ ਕਰ ਦਿਓ। ਕਹਿੰਦੇ ਕਿ ਆਪਾਂ ਰੈਫਰ ਕਰ ਦਿੰਦੇ ਹਾਂ, ਅਸੀਂ ਥੋੜ੍ਹੇ ਟਾਈਮ ਤੱਕ ਕਰ ਦਿੰਦੇ ਹਾਂ। ਉਹ ਕਹੇ ਕਿ ਮੈਨੂੰ ਦਰਦ ਬਹੁਤ ਜ਼ਿਆਦਾ ਹੁੰਦਾ ਆ, ਮੈਨੂੰ ਇੰਜੈਕਸ਼ਨ ਵੀ ਕੋਈ ਨਹੀਂ ਦਿੰਦਾ ਉੱਥੇ ਜੀ। ਚਲੋ ਕੱਲ੍ਹ ਸਾਨੂੰ ਕਹਿੰਦੇ ਕਿ ਅਸੀਂ ਅੱਜ ਰੈਫਰ ਕਰ ਦੇਵਾਂਗੇ, ਤੁਹਾਡੀ ਫਾਈਲ ਤਿਆਰ ਹੁੰਦੀ ਪਈ। ਸਾਰਾ ਦਿਨ ਸਾਨੂੰ 1 ਵਜੇ ਤੱਕ ਇੱਦਾਂ ਹੀ ਕਹਿੰਦੇ ਰਹੇ ਕਿ ਅਸੀਂ ਡੀਐਮਸੀ ਵੀ ਗੱਲ ਕਰ ਲਈ, ਉੱਥੇ ਬੈੱਡ ਤਿਆਰ ਕਰਵਾ ਲਿਆ, ਕਹਿੰਦੇ ਕਿ ਲੈ ਆਓ, ਕੋਈ ਗੱਲ ਨਹੀਂ। ਫਿਰ ਸਾਨੂੰ 2 ਵਜੇ ਪਤਾ ਲੱਗਾ ਕਿ ਉਹਨਾਂ ਇੱਥੇ ਪਰਚਾ ਹੋ ਗਿਆ 307 ਦਾ। ਜਦੋਂ ਸਾਨੂੰ 2 ਵਜੇ ਪਤਾ ਲੱਗਾ ਵੀ ਪਰਚਾ ਹੋਇਆ ਨਰਵਾਣੇ ਥਾਣੇ ਦੇ ਵਿੱਚ, ਨਰਵਾਣੇ ਆਏ, ਅਸੀਂ ਕਿਹਾ ਕਿ ਸਾਨੂੰ FIR ਦੇ ਦਿਓ, ਚਲੋ ਜੇ ਪਰਚਾ ਹੋ ਗਿਆ ਤਾਂ ਕੋਈ ਗੱਲ ਨਹੀਂ। ਸਾਨੂੰ ਕੱਲ੍ਹ ਤੋਂ ਲੈ ਕੇ ਅੱਜ ਤੱਕ FIR ਨਹੀਂ ਮਿਲੀ ਹੈਗੀ, ਕਾਪੀ ਨਹੀਂ ਮਿਲੀ। ਅਸੀਂ ਤਾਂ ਇਹ ਵੀ ਕਹਿ ਰਹੇ ਹਾਂ ਕਿ ਚਲੋ ਸਾਡੇ ਤੋਂ ਲਿਖਤੀ ਰੂਪ 'ਚ ਲੈ ਲਓ, ਸਾਨੂੰ ਰੈਫਰ ਕਰ ਦਿਓ, ਡੀਐਮਸੀ ਕਰ ਦਿਓ, 40 'ਚ ਕਰ ਦਿਓ, ਸਾਡਾ ਇਲਾਜ ਵਧੀਆ ਹੋ ਜਾਏਗਾ, ਠੀਕ ਹੋਣ ਤੋਂ ਬਾਅਦ ਅਸੀਂ ਪੇਸ਼ ਕਰ ਦਾਂਗੇ, ਅਸੀਂ ਆਪਣੀ ਜ਼ਿੰਮੇਵਾਰੀ ਤੇ ਮੁੰਡਾ ਲੈ ਕੇ ਜਾਂਦੇ ਹਾਂ। ਕੋਈ ਸੁਣਵਾਈ ਨਹੀਂ ਹੋ ਰਹੀ, ਨਾ ਤਾਂ ਕੋਈ ਸਾਡੇ ਤੋਂ ਲਿਖਤੀ ਰੂਪ 'ਚ ਵੀ ਕੋਈ ਨਹੀਂ ਲੈ ਰਿਹਾ ਹਜੇ ਤੱਕ, ਨਾ ਕੋਈ ਇਲਾਜ ਸ਼ੁਰੂ ਹੋਇਆ ਹੈ, ਉੱਦਾਂ ਹੀ ਪਿਆ ਹੋਇਆ। ਦਰਦ ਹੁੰਦੀ ਇੰਜੈਕਸ਼ਨ ਲਾ ਦਿੰਦੇ ਆ ਇੱਕ, ਉਹ ਵੀ ਕਹਿਣ ਤੇ ਬਹੁਤ ਤਰਲੇ ਕਰਕੇ ਇੰਜੈਕਸ਼ਨ ਲਵਾਉਣਾ ਪੈਂਦਾ ਆ। ਕੋਈ ਆਪਰੇਸ਼ਨ ਨਹੀਂ ਹੋਇਆ, ਮੂੰਹ ਦਾ ਆਪਰੇਸ਼ਨ ਦੋ ਹੋਣੇ ਆ, ਸਿਰ ਦਾ ਹਜੇ ਸੀਟੀ ਸਕੈਨ ਨਹੀਂ ਕੀਤਾ ਉਹਨਾਂ ਨੇ ਕਿ ਅੰਦਰ ਬਲੱਡ ਪਿਆ ਜਾਂ ਕਿੰਨੀ ਸੱਟ ਹੈ, ਕੀ ਹੈ। ਲੱਤ ਦੋ ਜਗ੍ਹਾ ਤੋਂ ਫ੍ਰੈਕਚਰ ਹੈ, ਉਹਦਾ ਕੋਈ ਹਜੇ ਆਪਰੇਸ਼ਨ ਨਹੀਂ ਹੋਇਆ, ਲੱਤ ਦਾ ਕੁਛ ਨਹੀਂ ਹੋਇਆ। ਜਿੱਦਾਂ ਮੁੰਡਾ ਲੈ ਕੇ ਗਏ ਸੀ ਉੱਦਾਂ ਹੀ ਪਿਆ ਆ, ਨਾ ਹੀ ਰੈਫਰ ਕਰ ਰਿਹਾ, ਨਾ ਹੀ ਉੱਥੇ ਇਲਾਜ ਸ਼ੁਰੂ ਹੋ ਰਿਹਾ ਜੀ ਉਹਦਾ।
ਤੁਸੀਂ ਪਰਮਜੀਤ ਜੀ ਕੋਈ ਗੱਲ ਦੱਸੋ।
ਹਾਂਜੀ, ਮੈਂ ਪਰਮਜੀਤ ਸਿੰਘ, ਸਾਬਕਾ ਸਰਪੰਚ ਨਵਾਂ ਗਾਉਂ ਜੀ। ਸਾਡਾ ਧਰਨਾ ਬਹੁਤ ਸ਼ਾਂਤਮਈ ਚੱਲ ਰਿਹਾ ਸੀ ਉੱਥੇ ਜੀ। ਸਾਡੇ ਪਿੰਡ ਤੋਂ 6-7 ਕਿਲੋਮੀਟਰ ਦੂਰ ਹੈ ਜੀ। ਚਲੋ ਸਾਰੇ ਲੰਗਰ ਪਾਣੀ
ਇਹਨਾਂ ਦਾ ਪਿੰਡ ਹੀ ਜੀ ਉੱਥੋਂ 6-7 ਕਿਲੋਮੀਟਰ ਦੇ ਖਨੌਰੀ ਤੋਂ।
ਹਾਂਜੀ, ਨੇੜੇ ਹੀ ਹੈ ਜੀ। ਹਾਂਜੀ ਹਾਂਜੀ, ਤੇ ਲੰਗਰ ਪਾਣੀ ਸਾਰਾ ਪਿੰਡਾਂ ਵਾਲੇ ਉੱਥੇ ਪਹੁੰਚਾਉਂਦੇ ਸੀ। ਉਸੇ ਤਰ੍ਹਾਂ ਅਸੀਂ ਵੀ ਆਪਣਾ ਚਲੋ ਹਿੱਸਾ ਉੱਥੇ ਜਿਹੜੇ ਬੈਠੇ ਨੇ ਬਜ਼ੁਰਗ ਉਹਨਾਂ ਨੂੰ ਪਹੁੰਚਾਈਦਾ ਸੀ। ਤੇ ਇਹ ਤਾਂ ਦੇਖੋ 500 ਮੀਟਰ ਪਿੱਛੇ ਆ ਜੀ ਜਿਹੜਾ ਉਹਨਾਂ ਨੇ ਬੈਰੀਕੇਡ ਬਣਾਇਆ ਨਾ। ਹੁਣ ਮੌਕੇ ਤੇ ਤੁਸੀਂ ਟਰੈਕਟਰ ਟਰਾਲੀਆਂ ਦੀਆਂ ਉੱਥੇ ਸੜੀਆਂ ਨੇ, ਤੁਸੀਂ ਦੇਖ ਸਕਦੇ ਜੇ, ਉਹ ਕਾਫੀ ਪਿੱਛੇ ਨੇ ਤੇ ਸਾਰੀ ਪਬਲਿਕ ਵੀ ਪਿੱਛੇ ਹੀ ਬੈਠੀ ਸੀ। ਕੋਈ ਅੱਗੇ ਕੋਈ ਐਡਾ ਕੋਈ ਗਿਆ ਵੀ ਨਹੀਂ, ਕੋਈ ਇਹੋ ਜਿਹਾ ਕੋਈ ਹੈ ਹੀ ਨਹੀਂ ਸੀ ਗੱਲ ਵੀ ਅੱਗੇ ਹੁੱਲੜਬਾਜ਼ੀ ਕਰਨ ਵਾਲੀ। ਉਹਨਾਂ ਨੇ ਕੋਈ ਪ੍ਰੀ ਪਲਾਨ ਹੀ ਬਣਾਇਆ ਜੀ। ਜਿਵੇਂ ਸਾਹਮਣੇ ਫੋਰਸ ਖੜੀ ਸੀ, ਉਹਨਾਂ ਨੇ ਸਾਈਡ ਤੋਂ ਹੋ ਕੇ ਅਥਰੂ ਗੈਸ ਜਿਹੜੇ ਗੋਲੇ ਸਿੱਟੇ, ਜਦੋਂ ਉਹ ਧੂੰਆਂ ਤਾਂ ਹੋ ਗਈ ਤੇ ਫਿਰ ਪਬਲਿਕ ਭੱਜਣ ਲੱਗ ਗਈ ਆਪੋ ਤਾਪੀ। ਉਦੋਂ ਇਹ ਜਿਹੜਾ ਸੀ, ਇਹ ਵਿਚਾਰਾ ਇਹ ਵੀ ਟਰਾਲੀ 'ਚ ਬੈਠਾ, ਜਿੱਥੇ ਟਰੈਕਟਰ ਤੋੜੇ ਗਏ ਨਾ ਜੀ, ਉੱਥੇ ਹੀ ਬੈਠਾ ਸੀ ਇਹ ਵੀ ਉੱਥੇ ਬੈਠਾ ਸੀ, ਉੱਥੇ ਹੀ ਇਹਨੂੰ ਖਿੱਚ ਕੇ ਲਗਾਏ ਨੇ। ਅਸੀਂ ਸਾਰੇ ਥੋੜਾ ਭੱਜ ਕੇ ਪਿੱਛੇ ਹੋ ਗਏ। ਜਦੋਂ ਅਸੀਂ ਲਿਜਾਂਦਾ ਵੇਖਿਆ ਜ਼ਰੂਰ ਇਹਨਾਂ ਨੂੰ, ਉੱਥੋਂ ਵੀ ਉਹਨਾਂ ਦਾ ਬੈਰੀਕੇਡ ਕਾਫੀ ਉੱਪਰ ਸੀ, ਉਹਦੇ ਉੱਤੋਂ ਵੀ ਚੱਕ ਕੇ ਪਾਰ ਸੁੱਟਦਾ ਸੀ, ਆਪ ਦੇਖਿਆ ਉਹਨੂੰ, ਉਹ ਉੱਪਰ ਚੱਕ ਕੇ ਸੁੱਟਿਆ ਦੂਜੇ ਪਾਸੇ ਇਹਨਾਂ ਨੇ। ਤੇ ਬਹੁਤ ਧੱਕਾ ਜੀ ਹੋਇਆ ਸਾਰਾ ਕਿਸਾਨਾਂ ਨਾਲ ਉਸ ਟਾਈਮ ਉੱਥੇ।